ਪੰਜਾਬ ਸਰਕਾਰ ਸਮਾਣਾ ਦਾ ਜਿਹੜਾ ਬੰਦਾ ਸਿੰਘ ਬਹਾਦਰ ਚੌਂਕ ਹੈ, ਉੱਥੋਂ ਲੈ ਕੇ ਪਟਿਆਲਾ ਪੁਲ ਜਿਹੜਾ ਅਗਰਸੈਨ ਚੌਂਕ ਹੈ, ਉਸ ਚੌਂਕ ਤੇ ਸੜਕ ਨੂੰ ਚੌੜਾ ਕਰਨ ਜਾ ਰਹੀ ਹੈ ਤਾਂ ਕਿ ਹਾਦਸੇ ਨਾ ਹੋਣ। ਸਰਵਿਸ ਲਾਈਨ ਬਣਾਈ ਜਾਵੇਗੀ ਔਰ ਕਿਸ ਤਰ੍ਹਾਂ ਕੀ ਸੁਵਿਧਾਵਾਂ ਇਸ ਸੜਕ ਦੇ ਉੱਤੇ ਹੋਣਗੀ, ਕਿਉਂਕਿ ਸੜਕਾਂ ਤੇ ਲਗਾਤਾਰ ਹਾਦਸੇ ਵੱਧ ਰਹੇ ਹੈ, ਉਸ ਨੂੰ ਰੋਕਣ ਦੇ ਲਈ ਸਰਕਾਰ ਦਾ ਲੋਕ ਨਿਰਮਾਣ ਵਿਭਾਗ ਕੰਮ ਕਰ ਰਿਹਾ ਹੈ। ਇਸ ਦੇ ਨਾਲ ਸੜਕ ਹਾਦਸੇ ਘਟਣਗੇ ਔਰ ਇਸ ਤੇ ਕਰੀਬ 6.5 ਕਰੋੜ ਰੁਪਏ ਪੰਜਾਬ ਸਰਕਾਰ ਖਰਚ ਕਰਨ ਜਾ ਰਹੀ ਹੈ।
ਇਹ ਬਹੁਤ ਸਰਕਾਰ ਦਾ ਵਧੀਆ ਪ੍ਰੋਜੈਕਟ ਹੈ। ਇਹ ਸਾਡੇ ਟਾਈਮ ਵੀ ਇਹ ਵਿਚਾਰਧਾਰਾ ਚੱਲੀ ਸੀ, ਉਦੋਂ ਕੈਪਟਨ ਕਮਲਜੀਤ ਨੇ ਬਾਈਪਾਸ ਜਿਹੜਾ ਬਾਹਰੋਂ ਬਣਵਾ ਦਿੱਤਾ ਸੀਗਾ ਔਰ ਹੁਣ ਇਹ ਸਮੇਂ ਦੀ ਮੰਗ ਹੈ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ ਔਰ ਇਹ ਸੜਕ ਚੌੜੀ ਹੋਣ ਨਾਲ ਇਧਰਲੇ ਪਾਸੇ ਦੁਕਾਨਦਾਰਾਂ ਨੂੰ ਕੋਈ ਮੁਸ਼ਕਲ ਨਾ ਆਵੇ, ਉਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਤੇ ਦੂਜੀ ਗੱਲ ਇਹ ਹੈ ਵੀ ਇਹ ਬਹੁਤ ਵਧੀਆ ਉਪਰਾਲਾ ਹੈ ਔਰ ਸਰਕਾਰ ਦਾ ਸ਼ਲਾਘਾਯੋਗ ਕੰਮ ਹੈ।
ਪਟਿਆਲਾ ਸਮਾਣਾ ਪਾਤੜਾਂ ਰੋਡ ਹੈ, ਇਹਦੇ ਵਿੱਚ ਜਿਹੜਾ ਸ਼ਹਿਰ ਦਾ ਸਮਾਣੇ ਦਾ ਪਾਰਟ ਹੈ, ਪੰਜਾਬ ਸਰਕਾਰ ਦੀ ਬਹੁਤ ਹੀ ਇੱਕ ਵਧੀਆ ਉਪਰਾਲੇ ਦੇ ਨਾਲ ਲੋਕਾਂ ਨੂੰ ਇੱਕ ਸਹੂਲਤ ਦੇਣ ਵਾਸਤੇ ਕਿ ਇੱਕ ਤਾਂ ਸ਼ਹਿਰ ਦਾ ਜਿਹੜੀ ਨੁਹਾਰ ਹੈ ਬਦਲੀ ਜਾ ਸਕੇ, ਇੱਕ ਲੋਕਾਂ ਦੀ ਇੱਥੇ ਟ੍ਰੈਫਿਕ ਜਿਹੜੀ ਆ ਆਵਾਜਾਈ ਹੈ ਉਹ ਸੁਖਾਲੀ ਹੋ ਸਕੇ। ਉਹਦੇ ਵਾਸਤੇ ਜਿਹੜੀ ਬਾਬਾ ਅੰਬੇਦਕਰ ਚੌਂਕ ਤੋਂ ਲੈ ਕੇ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜੀ ਦੋਨੋਂ ਪਾਸੇ 18 18 ਫੁੱਟ ਦੀਆਂ ਜਿਹੜੀਆਂ ਸਰਵਿਸ ਲੇਨ ਬਣਨੀਆਂ ਹੈਗੀਆਂ ਤੇ ਅੰਬੇਦਕਰ ਚੌਂਕ ਤੋਂ ਲੈ ਕੇ ਮਹਾਰਾਜਾ ਅਗਰਸੈਨ ਚੌਂਕ ਤੱਕ ਉਹ ਵੀ ਦੋਨੋਂ ਸਾਈਡਾਂ ਦੇ ਉੱਤੇ ਜਿਹੜੀ ਜਿੰਨੀ ਜਗ੍ਹਾ ਸਾਡੇ ਕੋਲ ਅਵੇਲੇਬਲ ਆ, ਉਹਨੂੰ ਵਾਈਡ ਕੀਤਾ ਜਾਣਾ। ਇਹਦਾ ਅਲਾਟਮੈਂਟ ਜਿਹੜੀ ਆ ਉਹ ਬਾਕੀ ਆ, ਤਕਰੀਬਨ 6.5 ਕਰੋੜ ਰੁਪਈਆ ਜਿਹੜਾ ਆ ਅਲਾਟਮੈਂਟ ਇਹਦਾ ਕੰਮ ਹੋਏਗਾ।
ਕੈਮਰਾਮੈਨ ਪਰਸਨ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.